ਮਜੀਠੀਆ ਸਾਹਿਬ, ਤੁਹਾਡਾ ਤੇ ਆਪਣਾ ਖੁਦ ਦਾ ਕੋਈ ਸਟੈਂਡ ਨਹੀਂ। ਤੁਸੀਂ ਦੱਸੋ, ਤੁਸੀਂ ਹੁਣ ਕਿੱਧਰ ਦੀ ਤਿਆਰੀ ਹੈ? ਕਿਉਂਕਿ ਤੁਹਾਡੇ ਜਿਹੜੇ ਚੇਲੇ ਬੇਲੇ ਸੀ, ਉਹ ਤਾਂ ਕੋਈ ਕਿਸੇ ਬੰਨੇ ਚੱਲ ਗਿਆ, ਕੋਈ ਕਿਸੇ ਬੰਨੇ ਚੱਲ ਗਿਆ।
ਹੂੰ
ਹੁਣ ਤੁਸੀਂ ਦੱਸੋ ਤੁਹਾਡੀ ਕਿੱਧਰ ਦੀ ਤਿਆਰੀ ਹੈ? ਸੋ ਅਕਾਲੀ ਦਲ ਇਸ ਵੇਲੇ ਅਕਾਲੀ ਦਲ ਨਹੀਂ ਰਿਹਾ, ਇਸ ਵੇਲੇ ਉਹ ਖਾਲੀ ਦਲ ਬਣ ਗਿਆ। ਵੇਖੋ ਜੀ, ਅਨੀਲ ਜੋਸ਼ੀ ਜੀ ਤਿੰਨ ਜਾਂ ਚਾਰ ਨੰਬਰ ਦੇ ਕੈਂਡੀਡੇਟ ਆ ਅੰਮ੍ਰਿਤਸਰ 'ਚ।
ਹੂੰ
ਉਹਨਾਂ ਨੂੰ ਇੱਕ ਨੰਬਰ ਦੀ ਲੀਡ ਸਰਦਾਰ ਕੁਲਦੀਪ ਸਿੰਘ ਧਾਲੀਵਾਲ LokSabha ਹਲਕਾ ਅੰਮ੍ਰਿਤਸਰ ਦੇ ਉਮੀਦਵਾਰ ਨੇ ਜਿਹੜੇ ਆਮ ਆਦਮੀ ਪਾਰਟੀ ਦੇ, ਉਹ ਬੜੀ ਵੱਡੀ ਲੀਡ ਨਾਲ ਜਿੱਤ ਰਹੇ ਆ। ਤੇ ਮੈਂ ਵੀ ਦੱਸਦਾ, ਜੋਸ਼ੀ ਸਾਹਿਬ ਦੇ ਕਿੱਥੇ ਮੁਕਾਬਲੇ ਦੇ ਨੇੜੇ ਤੇੜੇ ਵੀ ਨਹੀਂ ਭੜਕਦੇ। ਕੱਲ ਨੂੰ ਮਜੀਠੀਆ ਸਾਹਿਬ ਵੀ ਕਿਤੇ bjp ਦੇ ਚੱਲ ਜਾਣ, ਕਿਉਂਕਿ ਵੇਖੋ ਪਹਿਲਾਂ ਸੈਂਟਰ ਦੀਆਂ ਸਰਕਾਰਾਂ ਨਾਲ ਭਾਈਵਾਲੀ ਰਹੀ, ਇਹਨਾਂ ਦੀ ਸਿਸਟਰ, ਇਹਨਾਂ ਦੇ ਜੀਜਾ ਵੀ ਤੇ ਮੰਤਰੀ ਵੀ ਰਹੇ ਸੈਂਟਰ 'ਚ, ਤੇ ਅੱਜ ਵੀ ਜੋ ਦਿਸਦਾ ਪਿਆ ਅੱਜ ਵੀ ਉਹੀ ਹੈ, ਕਿਉਂਕਿ ਅੱਜ ਵੀ bjp ਨਾਲ ਰਲ ਕੇ ਹੀ ਇਹ ਗੇਮ ਖੇਡ ਰਿਹਾ ਪੰਜਾਬ ਦੇ ਵਿੱਚ।
ਹੂੰ ਹੂੰ
ਪੰਜਾਬ ਦੇ ਲੋਕ ਕਦੀ ਵੀ bjp ਨੂੰ ਮੂੰਹ ਨਹੀਂ ਲਾਉਂਦੇ, ਨਾ ਹੀ ਕਦੀ ਲਾਇਆ ਤੇ ਨਾ ਹੀ ਲੱਗਣਾ। ਇਹ ਵੀ ਮੈਂ ਤਾਂ ਲਿਖ ਦੇਣਾ ਅੱਜ, ਰਿਕਾਰਡ ਕਰ ਲਿਓ। ਪੰਜਾਬ ਦੇ ਲੋਕ, ਖਾਸ ਕਰਕੇ ਅੰਮ੍ਰਿਤਸਰ ਦੇ ਲੋਕ, bjp ਦੇ ਕੈਂਡੀਡੇਟ ਨੂੰ, bjp ਦੇ ਲੀਡਰਸ਼ਿਪ ਨੂੰ ਮੂੰਹ ਨਹੀਂ ਲਾਉਣਗੇ।
ਜੀ
ਸਾਰੇ ਪੰਜਾਬ ਦੇ ਲੋਕ ਵੀ ਮੂੰਹ ਨਹੀਂ ਲਾਉਣਗੇ। ਜਿਹੜਾ ਪਿਛਲੇ ਸਮਿਆਂ ਦੇ ਵਿੱਚ ਡੇਢ ਦੋ ਸਾਲ ਦਾ ਸੰਘਰਸ਼ ਜਿਹੜਾ ਕਿਸਾਨਾਂ ਨੇ ਦਿੱਲੀ ਦੇ ਬਾਰਡਰਾਂ ਤੇ ਕੇ ਗੋਲੀਆਂ ਖਾਧੀਆਂ, ਉਹਦਾ ਬਦਲਾ ਹੁਣ ਲੈਣ ਦਾ ਤਰੀਕਾ ਆਇਆ ਲੋਕਾਂ ਨੂੰ। ਕਿ ਇਸ ਵਾਰ ਪੰਜਾਬ ਬਣੇਗਾ ਦੇਸ਼ ਦਾ ਹੀਰੋ, ਹੋਵੇਗੀ ਤੇਰਾਂ ਜ਼ੀਰੋ, ਇਹ ਤੇਰਾਂ ਜ਼ੀਰੋ ਹੋ ਕੇ ਰਹੇਗਾ।
ਪੰਜਾਬ ਦੇ ਵਿੱਚ ਗਰਮੀ ਦਾ ਪਾਰਾ ਸਿਖਰਾਂ ਤੇ ਹੈ, ਤਾਂ ਬਤਾਲੀ ਡਿਗਰੀ ਟੈਂਪਰੇਚਰ ਹੋ ਚੁੱਕਾ ਹੈ, ਤਾਂ ਤਪਦੀ ਗਰਮੀ ਜਿਹੜੀ ਹੈ ਇਸ ਵੇਲੇ ਲੋਕਾਂ ਨੂੰ ਸਤਾ ਰਹੀ ਹੈ। ਲੇਕਿਨ ਦੂਜੇ ਪਾਸੇ ਸਿਆਸੀ ਗਰਮੀ ਲਗਾਤਾਰ ਵੱਧ ਜਾ ਰਹੀ ਹੈ। ਜਦੋਂ ਦਾ ਨਾਮਾਂਕਨ ਪੱਤਰ ਭਰਨ ਦੀ ਜਿਹੜੀ ਹੈ ਤਰੀਕ ਸਾਹਮਣੇ ਆਈ ਹੈ, ਤਾਂ ਉਸ ਤੋਂ ਬਾਅਦ ਸਿਆਸੀ ਆਗੂ ਆਪਣੇ ਤਿੱਖੇ ਵਾਰ ਛੱਡਣੇ ਤੇਜ਼ ਕਰ ਦਿੱਤੇ ਗਏ ਨੇ। ਤਾਂ ਕੱਲ ਬਿਕਰਮ ਸਿੰਘ ਮਜੀਠੀਆ ਆਣਾ ਵੱਲੋਂ ਇੱਕ ਵੱਡੀ ਇੱਥੇ ਇੱਕ ਦਾਅਵਾ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਏਕਨਾਥ ਸ਼ਿੰਦੇ ਬਣਨਗੇ, ਮਤਲਬ ਕਿ ਉਹ ਭਾਜਪਾ 'ਚ ਜਾਣਗੇ ਔਰ ਦਸ ਜੂਨ ਤੋਂ ਬਾਅਦ ਉਹ ਮੁੱਖ ਮੰਤਰੀ ਨਹੀਂ ਰਹਿਣਗੇ। ਤਾਂ ਇਹ ਬਿਕਰਮ ਸਿੰਘ ਮਜੀਠੀਆ ਦਾ ਦਾਅਵਾ ਹੈ। ਇਸ ਤਰ੍ਹਾਂ ਦੇ ਦਾਅਵੇ ਉਹਨਾਂ ਨੇ ਪਹਿਲਾਂ ਵੀ ਕੀਤੇ ਸਨ, ਲੇਕਿਨ ਕੱਲ ਉਹਨਾਂ ਨੇ ਫੇਰ ਕਿਹਾ ਕਿ ਮੈਂ ਆਪਣੇ ਦਾਅਵੇ ਤੇ ਪੂਰੇ ਤਰੀਕੇ ਨਾਲ ਕਾਇਮ ਹਾਂ। ਤਾਂ ਆਖਿਰਕਾਰ ਇਹਦੇ ਤੇ ਹੁਣ ਸਾਰੇ ਸਿਆਸੀ ਪਾਰਟੀਆਂ ਦੇ ਆਗੂ ਆਪਣੀ ਰਾਏ ਦੇ ਰਹੇ ਨੇ, ਲੇਕਿਨ ਸਭ ਤੋਂ ਵੱਡਾ ਜਵਾਬ ਬਣਦਾ ਹੈ ਆਮ ਆਦਮੀ ਪਾਰਟੀ ਤੋਂ। ਸਾਡੇ ਨਾਲ ਡਾਕਟਰ ਜਸਬੀਰ ਸਿੰਘ ਸੰਧੂ ਜੀ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸੰਧੂ ਸਾਹਿਬ, ਫਿਰ ਕੀ ਬਿਕਰਮ ਮਜੀਠੀਆ ਦਾ ਜੋ ਦਾਅਵਾ ਹੈ ਕਿ ਅਸੀਂ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਹੁਣ ਏਕਨਾਥ ਸ਼ਿੰਦੇ ਬਣ ਰਹੇ ਨੇ, ਸਾਫ਼ ਤੌਰ ਤੇ ਅਗਰ ਗੱਲ ਕਹੀਏ ਤਾਂ ਉਹਨਾਂ ਨੇ ਕਿਹਾ ਕਿ ਭਾਜਪਾ 'ਚ ਸ਼ਾਮਲ ਹੋ ਰਹੇ ਨੇ, ਉੱਥੋਂ ਤੱਕ ਕਿਹਾ ਕਿ ਭਾਜਪਾ ਦਾ ਏਜੰਟ ਬਣ ਕੇ ਕੰਮ ਕਰ ਰਹੇ ਨੇ।
ਸੋ ਜੀ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਮੈਂ ਦੱਸਣਾ ਚਾਹੁੰਦਾ ਹਾਂ ਕਿ ਮਜੀਠੀਆ ਸਾਹਿਬ, ਤੁਹਾਡਾ ਤੇ ਆਪਣਾ ਖੁਦ ਦਾ ਕੋਈ ਸਟੈਂਡ ਨਹੀਂ। ਤੁਸੀਂ ਦੱਸੋ, ਤੁਸੀਂ ਹੁਣ ਕਿੱਧਰ ਦੀ ਤਿਆਰੀ ਹੈ? ਕਿਉਂਕਿ ਤੁਹਾਡੇ ਜਿਹੜੇ ਚੇਲੇ ਬੇਲੇ ਸੀ, ਉਹ ਤਾਂ ਕੋਈ ਕਿਸੇ ਬੰਨੇ ਚੱਲ ਗਿਆ, ਕੋਈ ਕਿਸੇ ਬੰਨੇ ਚੱਲ ਗਿਆ।
ਹੂੰ
ਹੁਣ ਤੁਸੀਂ ਦੱਸੋ ਤੁਹਾਡੀ ਕਿੱਧਰ ਦੀ ਤਿਆਰੀ ਹੈ? ਸੋ ਏਕਨਾਥ ਸ਼ਿੰਦੇ ਸੀਐਮ ਸਾਹਿਬ ਤਾਂ ਨਹੀਂ ਬਣ ਗਏ, ਉਹ ਤਾਂ ਸੀਐਮ ਸਾਹਿਬ ਹੀ ਰਹਿਣਗੇ, ਕਿਉਂਕਿ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਬਾਨਵੇਂ ਵਿਧਾਇਕ ਦੇ ਕੇ ਤੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਪੰਜਾਬ ਦਾ ਮਾਨਯੋਗ ਮੁੱਖ ਮੰਤਰੀ ਬਣਾਇਆ। ਸੋ ਮੈਂ ਇਹੀ ਦੱਸੂਗਾ ਕਿ ਆਪਾਂ ਆਪਣੀ ਬੀੜੀ ਥੱਲੇ ਸੋਟਾ ਫੇਰੀਏ, ਆਪਾਂ ਕਿਸੇ ਨੂੰ ਬਦਨਾਮ ਨਾ ਕਰੀਏ। ਚਾਹੇ ਤੁਸੀਂ ਕਹਿੰਦੇ ਕੋਈ ਦਸ ਤਰੀਕ ਨੂੰ ਕੋਈ ਇਹੋ ਜਿਹਾ ਰਿਜ਼ਲਟ ਆ ਜਾਊਗਾ, ਇਹੋ ਜਿਹਾ ਆ ਜਾਊਗਾ, ਕੋਈ ਨਹੀਂ ਆਉਣਾ, ਜੋ ਹੈਗਾ ਸਾਰਿਆਂ ਦੇ ਸਾਹਮਣੇ ਆ। ਸੋ ਪੰਜਾਬ ਦੇ ਲੋਕ ਜਿਹੜੇ ਆ ਉਹ ਅੱਜ ਪੰਜਾਬ ਦੀ ਆਵਾਜ਼ ਸਰਦਾਰ ਭਗਵੰਤ ਸਿੰਘ ਮਾਨ ਨੂੰ ਮੰਨਦੇ ਨੇ।
ਉਹ ਕਹਿੰਦੇ ਜੀ ਕੁਲਤਾਰ ਸੰਧਵਾਂ ਸੀਐਮ ਬਣ ਰਹੇ ਨੇ, ਮੇਰਾ ਦਾਅਵਾ ਹੈ।
ਵੇਖੋ ਜੀ, ਇਹਨਾਂ ਦੇ ਪਹਿਲੇ ਦਾਅਵੇ ਜਿਹੜੇ ਉਹ ਕਿੱਧਰ ਗਏ?
ਹੂੰ
ਇਹਨਾਂ ਦੇ ਤੇ ਦਾਅਵੇ ਤੇ ਦੋ ਹਜ਼ਾਰ ਬਾਈ ਚ ਵੀ ਦਾਅਵੇ ਕਰਦੇ ਸੀ ਕਿ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇੱਕ ਸੀਟ ਨਹੀਂ ਮਿਲਣੀ, ਅਕਾਲੀ ਦਲ ਦੀ ਸਰਕਾਰ ਬਣ ਰਹੀ ਹੈ।
ਹੂੰ
ਸੋ ਅਕਾਲੀ ਦਲ ਇਸ ਵੇਲੇ ਅਕਾਲੀ ਦਲ ਨਹੀਂ ਰਿਹਾ, ਇਸ ਵੇਲੇ ਉਹ ਖਾਲੀ ਦਲ ਬਣ ਗਿਆ।
ਜੀ।
ਉਹ ਖਾਲੀ ਦਲ ਬਣਨ ਦੇ ਕਾਰਨ ਕੀ? ਕਿਉਂਕਿ ਜਿਹੜਾ ਵੀ ਟਕਸਾਲੀ ਅਕਾਲੀ ਆਗੂ ਸੀ, ਇੱਕ ਵੀ ਇਹਨਾਂ ਕੋਲ ਨਹੀਂ ਰਿਹਾ। ਉਹ ਕਈਆਂ ਨੂੰ ਉਹਨਾਂ ਨਾਲ ਜਾਣ ਕੇ ਟੇਪਰ ਕਰ ਦਿੱਤਾ, ਕਈਆਂ ਦੇ ਮੁਕੱਦਮੇ ਪਾਏ ਗਏ, ਕਈਆਂ ਨੂੰ ਇਹਨਾਂ ਲਾਗੇ ਨਹੀਂ ਬਹਿਣ ਦਿੱਤਾ ਸੀਐਮ ਸਾਹਿਬ ਦੇ। ਜੋ ਉਸ ਵੇਲੇ ਦੇ ਸੀਐਮ ਸਾਹਿਬ ਵੀ ਉਹਨਾਂ ਤੱਕ ਤੇ ਪਹੁੰਚ ਨਹੀਂ ਹੋਣ ਦਿੱਤੀ ਟਕਸਾਲੀ ਆਗੂਆਂ ਦੀ। ਸੋ ਅੱਜ ਇਹ ਪਰਿਵਾਰ ਬਚਾਉਣ ਦੀਆਂ ਗੱਲਾਂ ਕਰਦੇ ਆ, ਇਹ ਅਕਾਲੀ ਦਲ ਨਹੀਂ, ਇਹ ਖਾਲੀ ਦਲ ਆ।
ਤਾਂ ਸੁਖਬੀਰ ਬਾਦਲ ਜਿੱਥੇ ਕੱਲ ਰੈਲੀ ਕਰਕੇ ਗਏ ਨੇ, ਉਹਨਾਂ ਨੇ ਕਿਹਾ ਕਿ ਮੇਰਾ ਦਾਅਵਾ ਹੈ ਕਿ ਮੈਂ ਜਿਸ ਤਰੀਕੇ ਨਾਲ ਹਜੂਮ ਦੇਖ ਰਿਹਾ, ਅਨਿਲ ਜੋਸ਼ੀ ਜਿਹੜੇ ਨੇ ਇੱਥੋਂ ਜਿੱਤ ਹਾਸਲ ਕਰਨਗੇ।
ਵੇਖੋ ਜੀ, ਅਨਿਲ ਜੋਸ਼ੀ ਜੀ ਤਿੰਨ ਜਾਂ ਚਾਰ ਨੰਬਰ ਦੇ ਕੈਂਡੀਡੇਟ ਆ ਅੰਮ੍ਰਿਤਸਰ 'ਚ।
ਹੂੰ
ਉਹਨਾਂ ਨੂੰ ਇੱਕ ਨੰਬਰ ਦੀ ਲੀਡ ਸਰਦਾਰ ਕੁਲਦੀਪ ਸਿੰਘ ਧਾਲੀਵਾਲ LokSabha ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਨੇ ਜਿਹੜੇ ਆਮ ਆਦਮੀ ਪਾਰਟੀ ਦੇ, ਉਹ ਬੜੀ ਵੱਡੀ ਲੀਡ ਨਾਲ ਜਿੱਤ ਰਹੇ ਆ। ਤੇ ਮੈਂ ਵੀ ਦੱਸਦਾ, ਜੋਸ਼ੀ ਸਾਹਿਬ ਦੇ ਕਿੱਥੇ ਮੁਕਾਬਲੇ ਦੇ ਨੇੜੇ ਤੇੜੇ ਵੀ ਨਹੀਂ ਭੜਕਦੇ। ਸੋ ਇਹ ਕਹਿਣ ਦੀਆਂ ਗੱਲਾਂ ਕੁਝ ਹੋਰ ਹੈ, ਕਹਿਣ ਦਾ ਤਾਂ ਗੱਲ ਇਹ ਵੀ ਹੈ, ਜੋ ਵਿੱਚੋਂ ਇੰਟਰਨਲ ਮਾਮਲਿਆਂ ਤੋਂ ਪਤਾ ਲੱਗਾ ਕਿ ਮਜੀਠੀਆ ਸਾਹਿਬ ਵੀ ਉਹਨੇ ਚੋਣ ਪ੍ਰਚਾਰ 'ਚ ਨਹੀਂ ਜਾ ਰਹੇ। ਸੋ ਹਰਾਉਣ ਦੀ ਕੋਸ਼ਿਸ਼ ਜੋਸ਼ੀ ਸਾਹਿਬ ਨੂੰ ਮਜੀਠੀਆ ਸਾਹਿਬ ਹੀ ਕਰਨਗੇ।
ਹੂੰ
ਮੈਂ ਤੁਹਾਨੂੰ ਇਹ ਵੀ ਦੱਸਦਾ, ਇਹ ਵੀ ਕੋਈ ਪਤਾ ਨਹੀਂ ਕੱਲ ਨੂੰ ਮਜੀਠੀਆ ਸਾਹਿਬ ਹੀ ਨਾ bjp 'ਚ ਚੱਲ ਜਾਣ, ਕੱਲ ਨੂੰ ਮਜੀਠੀਆ ਸਾਹਿਬ ਵੀ ਕਿਤੇ bjp 'ਚ ਚੱਲ ਜਾਣ।
ਕੀ ਮਤਲਬ?
ਕਿਉਂਕਿ ਵੇਖੋ, ਪਹਿਲਾਂ ਸੈਂਟਰ ਦੀਆਂ ਸਰਕਾਰਾਂ ਨਾਲ ਭਾਈਵਾਲੀ ਰਹੀ, ਇਹਨਾਂ ਦੀ ਸਿਸਟਰ, ਇਹਨਾਂ ਦੇ ਜੀਜਾ ਵੀ ਤੇ ਮੰਤਰੀ ਵੀ ਰਹੇ ਸੈਂਟਰ 'ਚ, ਤੇ ਅੱਜ ਵੀ ਜੋ ਦਿਸਦਾ ਪਿਆ ਅੱਜ ਵੀ ਉਹੀ ਹੈ, ਕਿਉਂਕਿ ਅੱਜ ਵੀ bjp ਨਾਲ ਰਲ ਕੇ ਹੀ ਇਹ ਗੇਮ ਖੇਡ ਰਿਹਾ ਪੰਜਾਬ ਦੇ ਵਿੱਚ।
ਹੂੰ ਹੂੰ
ਭਾਵੇਂ ਗੱਠਜੋੜ ਨਹੀਂ ਹੋਇਆ, ਪਰ ਸਰਕਾਰਾਂ ਉਹਨਾਂ ਦੇ ਕਹਿਣ ਤੇ ਚੱਲਦੀਆਂ ਰਹੀਆਂ ਨੇ।
ਪਰ ਉਹ ਕਹਿੰਦੇ ਨੇ ਕਿ ਜਿਹੜਾ ਇਸ ਵੇਲੇ ਭਗਵੰਤ ਮਾਨ ਜਿਹੜੇ ਕੰਮ ਕਰ ਰਹੇ ਨੇ, ਉਹ bjp ਦਾ ਇੱਕ ਆਗੂ ਬਣ ਕੇ ਕੰਮ ਕਰ ਰਹੇ ਨੇ, ਨਾ ਕਿ ਆਮ ਆਦਮੀ ਪਾਰਟੀ ਦੇ ਆਗੂ ਬਣ ਕੇ ਕੰਮ ਕਰ ਰਹੇ ਨੇ।
ਪੰਜਾਬ ਦੇ ਲੋਕ ਕਦੀ ਵੀ bjp ਨੂੰ ਮੂੰਹ ਨਹੀਂ ਲਾਉਂਦੇ, ਨਾ ਹੀ ਕਦੀ ਲਾਇਆ ਤੇ ਨਾ ਹੀ ਲੱਗਣਾ। ਇਹ ਵੀ ਮੈਂ ਤਾਂ ਲਿਖ ਦੇਣਾ ਅੱਜ, ਰਿਕਾਰਡ ਕਰ ਲਿਓ। ਪੰਜਾਬ ਦੇ ਲੋਕ, ਖਾਸ ਕਰਕੇ ਅੰਮ੍ਰਿਤਸਰ ਦੇ ਲੋਕ, bjp ਦੇ ਕੈਂਡੀਡੇਟ ਨੂੰ, bjp ਦੇ ਲੀਡਰਸ਼ਿਪ ਨੂੰ ਮੂੰਹ ਨਹੀਂ ਲਾਉਣਗੇ, ਸਾਰੇ ਪੰਜਾਬ ਦੇ ਲੋਕ ਵੀ ਮੂੰਹ ਨਹੀਂ ਲਾਉਣਗੇ।
ਜੀ
ਸੋ ਕਦੀ ਵੀ bjp ਜਿਹੜੀ ਆ ਸੁਪਨਾ ਨਾ ਲਵੇ ਕਿ ਪੰਜਾਬ ਦੇ ਵਿੱਚ ਆਪਣੇ ਪੈਰ ਪਸਾਰ ਲੂਗੀ। ਸਰਦਾਰ ਭਗਵੰਤ ਸਿੰਘ ਮਾਨ, ਆਮ ਆਦਮੀ ਪਾਰਟੀ ਦੇ ਆਮ ਲੋਕਾਂ ਨੇ ਇੱਕ ਇੱਕ ਕੰਮ ਦੀ ਕੀਮਤੀ ਵੋਟ ਪਾ ਕੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਸੀਐਮ ਬਣਾਇਆ ਤੇ ਉਸ ਦਾ ਪੰਜਾਬੀਆਂ ਦੀ ਸੇਵਾ ਕਰ ਰਹੇ ਆ। ਹੁਣ ਤੁਸੀਂ ਦੇਖੋ ਪੁਰਾਣੇ ਸਮਿਆਂ ਦੇ ਵਿੱਚ ਕੀ ਕੀਤਾ ਇਹਨਾਂ, ਆਪਣੇ ਚਾਚਿਆਂ ਨੂੰ, ਆਪਣੇ ਭਾਈਆਂ ਨੂੰ, ਆਪਣੇ ਭਤੀਜਿਆਂ ਨੂੰ, ਆਪਣੇ ਸਕਿਆਂ ਨੂੰ ਸੀਟਾਂ ਤੇ ਬਿਠਾ ਛੱਡਿਆ, ਨੌਕਰੀਆਂ ਦੇ। ਕਿਤੇ ਵੀ ਇੱਕ ਘਰ ਦੇ ਕਿਸੇ ਵੀ ਆਮ ਬੰਦੇ ਨੂੰ ਇਹਨਾਂ ਐਮਐਲਏ ਦੀ ਟਿਕਟ ਕੀ, ਕੌਂਸਲਰ ਤੱਕ ਦੀ ਟਿਕਟ ਨਹੀਂ ਦਿੱਤੀ। ਇਹ ਸਾਡੀ ਆਮ ਆਦਮੀ ਪਾਰਟੀ ਆ ਜਿਨ੍ਹਾਂ ਨੇ ਆਮ ਘਰਾਂ ਦੇ, ਮੇਰੇ ਵਰਗੇ ਆਮ ਘਰਾਂ ਦੇ ਮੁੰਡਿਆਂ ਨੂੰ, ਕੁੜੀਆਂ ਨੂੰ ਅੱਗੇ ਲੈ ਕੇ ਆਏ ਤੇ ਅੱਜ ਉਹ ਐਮਐਲਏ ਦੀ ਸੀਟ ਤੇ ਬਹਿ ਕੇ ਪੰਜਾਬ ਦੀ, ਦੇਸ਼ ਦੀ ਸੇਵਾ ਕਰ ਰਹੇ ਆ ਤੇ ਨਿਰਵਿਘਨ ਸੇਵਾ ਕਰ ਰਹੇ ਆ, ਨਿਰਪੱਖ ਹੋ ਕੇ ਸੇਵਾ ਕਰ ਰਹੇ ਆ।
ਪਰ ਕਰ
ਅਸੀਂ ਇਹ ਨਹੀਂ ਵੇਖਿਆ ਕਿ ਛੇ ਸੌ ਯੂਨਿਟ ਜਿਹੜਾ ਉਹ ਅਕਾਲੀਆਂ ਦੇ ਘਰ ਨੂੰ ਨਹੀਂ ਦੇਣਾ, bjp ਘਰ ਦੇ ਨੂੰ ਨਹੀਂ ਦੇਣਾ, ਜਾਂ ਇਹਨਾਂ ਕਾਂਗਰਸ ਨੂੰ ਵੋਟ ਪਈ ਨੂੰ ਛੇ ਸੌ ਯੂਨਿਟ ਨਹੀਂ ਦੇਣਾ। ਸਾਡੇ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਨੇ ਇੱਕ ਵੱਡੋਂ ਸਾਰਿਆਂ ਦਾ ਜਿਹੜਾ ਛੇ ਸੌ ਯੂਨਿਟ ਮਾਫ ਕੀਤਾ, ਇੱਕ ਵੱਡੋਂ ਜਿਹੜੇ ਸਾਡੇ ਮੁਹੱਲਾ ਕਲੀਨਿਕ ਆ ਉਹਨਾਂ ਦੇ ਵਿੱਚ ਦਵਾਈ ਬਿਨਾਂ ਧਰਮ, ਜਾਤੀ, ਪੱਖ ਨਿਰਪੱਖ ਹੋ ਕੇ ਸਾਰਾ ਕੁਝ ਦੇ ਰਹੇ। ਸੋ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਸੋ ਤੁਸੀਂ ਦੇਖਿਆ ਪੰਜਾਬ ਦੇ ਵਿੱਚ ਵਿਕਾਸ ਕਰਨ ਦੀ ਆਈ, ਪੰਜਾਬ ਦੇ ਵਿੱਚ ਸਿੱਖਿਆ ਦੇ ਕਿੰਨਾ ਪੈਸਾ ਖਰਚ ਕੀਤਾ ਗਿਆ।
ਜੀ।
ਅੱਜ ਪੰਜਾਬ ਦੇ ਸਕੂਲਾਂ ਵਿੱਚ ਐਡਮਿਸ਼ਨ ਲੈਣ ਵਾਸਤੇ ਸਿਫਾਰਸ਼ਾਂ ਦੀ ਲੋੜ ਪੈਂਦੀ ਹੈ, ਨਹੀਂ ਤੇ ਕਦੀ ਪ੍ਰਾਈਵੇਟ ਸਕੂਲ ਵਾਲੇ ਕਹਿੰਦੇ ਸਮਝਾ ਕਰਦੇ ਹੁੰਦੇ ਸੀ, ਇਹਨਾਂ ਕੋਲ ਕਿੱਥੋਂ ਇਨਫਰਾਸਟ੍ਰਕਚਰ ਖੜਾ ਹੋ ਗਿਆ।
ਪਰ
ਸੋ ਬਾਦਲ ਸਾਹਿਬ ਦੀ ਵੀ ਦਸ ਸਾਲ ਸਰਕਾਰ ਰਹੀ ਹੈ, ਇੱਕ ਵੀ ਸਕੂਲ ਦੀ ਜਿਹੜੀ ਹੈ ਨਾ ਉਹ ਮੇਰੇ ਖਿਆਲ ਨਾਲ ਚਾਰ ਸਾਲ ਕੰਪਲੀਟ ਨਹੀਂ ਕਰ ਪਏ ਉਹ।
ਜੀ,
ਸੋ ਜੇ ਦੋ ਚੌ ਦੀ ਕਰ ਵੀ ਦਿੱਤੀ ਹੋਈ ਤਾਂ ਉਹਨੂੰ ਇਹ ਨਹੀਂ ਕਹਿ ਸਕਦੇ ਕਿ ਸਾਡੇ ਟੀਚਰਾਂ ਦੀ ਭਰਤੀ ਨਹੀਂ ਹੋਈ ਉਹਦੇ 'ਚ। ਕਿੰਨੇ ਹਸਪੀਟਲ ਜਿਹੜੇ ਆ ਉਹ ਬੰਦ ਹੋ ਗਏ, ਕਿੰਨੀਆਂ ਡਿਸਪੈਂਸਰੀਆਂ ਇਹਨਾਂ ਦੇ ਰਾਜ 'ਚ ਬੰਦ ਹੋ ਗਈਆਂ। ਬੰਦ ਸਰਕਾਰੀ ਤਾਂ ਹੋਈਆਂ ਕਿਉਂਕਿ ਪ੍ਰਾਈਵੇਟ ਇਹਨਾਂ ਆਪਣੀਆਂ ਖੋਲੀਆਂ ਸੀ।
ਪਰ ਮੇਰਾ ਹੁਣ ਸਵਾਲ ਹੈ ਕਿ ਅਗਰ ਭਾਜਪਾ ਦੀ ਗੱਲ ਕਰੀਏ ਤੇ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਭਾਜਪਾ ਦਾ ਪੰਜਾਬ 'ਚ ਕੋਈ ਫਿਊਚਰ ਨਹੀਂ ਹੈ, ਲੇਕਿਨ ਲਗਾਤਾਰ ਭਾਜਪਾ 'ਚ ਜੁਆਇਨਿੰਗ ਵੱਧਦੀ ਜਾ ਰਹੀ ਹੈ, ਆਏ ਦਿਨ ਕੋਈ ਨਾ ਕੋਈ ਨਵਾਂ ਚਿਹਰਾ ਜਰਾ ਭਾਜਪਾ ਨੂੰ ਜੁਆਇਨ ਕਰ ਰਿਹਾ, ਉਹਦਾ ਕੀ ਕਾਰਨ ਸਮਝਦੇ ਹੋ?
ਕਾਰਨ ਇਹੀ ਹੈ ਜੀ, ਜਾਂ ਤਾਂ ਬਾਂਹ ਮਰੋੜ ਕੇ, ਜਾਂ ਕੋਈ ਈਡੀ ਦਾ ਹਵਾਲਾ ਦੇ ਕੇ, ਜਾਂ ਸੀਬੀਆਈ ਦੀ ਰੇਡ ਪਵਾ ਕੇ, ਜਾਂ ਕੋਈ ਸੈਂਟਰ ਦੀਆਂ ਏਜੰਸੀਆਂ ਦੀ ਰੇਡ ਪਵਾ ਕੇ, ਉਹਨਾਂ ਦਾ ਡਰੋ ਡਰ ਦੇ ਕੇ ਇਹੋ ਜਿਹਾ ਕੰਮ ਕਰਕੇ bjp ਦੇ ਵਿੱਚ ਆ ਰਹੇ ਆ ਲੋਕ, ਮਜਬੂਰੀ ਕਰਕੇ ਆ ਰਹੇ ਹੋਣਗੇ। ਸੋ ਮੈਂ ਦੂਜੀ ਗੱਲ ਕਰਦਾ ਕਿ ਤੁਸੀਂ ਅੱਜ ਦੇਖੋ bjp ਦੇ ਕੈਂਡੀਡੇਟਾਂ ਨੂੰ ਲੋਕੀ ਪਿੰਡਾਂ ਚੋਂ ਭਜਾ ਰਹੇ ਆ, ਵਿਰੋਧ ਕਰ ਰਹੇ ਆ, ਕਾਲੀਆਂ ਝੰਡੀਆਂ ਲੈ ਕੇ ਵਿਰੋਧ ਕਰ ਰਹੇ ਆ, ਜਿੰਦਾਬਾਦ ਮੁਰਦਾਬਾਦ ਮੁਰਦਾਬਾਦ ਦੇ ਨਾਅਰੇ ਲਾ ਰਹੇ ਆ।
ਜੀ।
ਸੋ ਕਿਉਂ ਲਾ ਰਹੇ ਆ? ਕਿਉਂਕਿ ਜਿਹੜਾ ਪਿਛਲੇ ਸਮਿਆਂ ਦੇ ਵਿੱਚ ਡੇਢ ਦੋ ਸਾਲ ਦਾ ਸੰਘਰਸ਼ ਜਿਹੜਾ ਕਿਸਾਨਾਂ ਨੇ ਦਿੱਲੀ ਦੇ ਬਾਰਡਰਾਂ ਤੇ ਕੇ ਗੋਲੀਆਂ ਖਾਧੀਆਂ, ਉਹਦਾ ਬਦਲਾ ਹੁਣ ਲੈਣ ਦਾ ਤਰੀਕਾ ਆਇਆ ਲੋਕਾਂ ਨੂੰ, ਕਿਉਂਕਿ ਇੱਕ ਵੋਟ ਆ ਸਾਡੇ।
ਨਹੀਂ, ਪਰ ਫਿਰ ਵੀ ਮੈਂ ਪਰ ਤੁਹਾਡੀ ਪਾਰਟੀ ਦੀ ਗੱਲ ਕਰੀਏ ਤਾਂ ਤੁਹਾਡੀ ਪਾਰਟੀ ਦੇ ਵੀ ਕਿਤੇ ਲੋਕ ਕਹਿ ਰਹੇ ਨੇ ਕਿ ਜਿਹੜਾ ਪੁਰਾਣਾ ਕੈਡਰ ਹੈ ਉਹ ਇਸ ਵੇਲੇ ਕਿਤੇ ਨਾ ਕਿਤੇ ਖਫਾ ਨਜ਼ਰ ਆ ਰਿਹਾ, ਉਹ ਕਹਿੰਦੇ ਨਵਿਆਂ ਨੂੰ ਮੌਕਾ ਦਿੱਤਾ ਜਾ ਰਿਹਾ, ਪੁਰਾਣਿਆਂ ਨੂੰ ਮੌਕਾ ਨਹੀਂ ਦਿੱਤਾ ਜਾ ਰਿਹਾ।
ਵੇਖੋ ਜੀ, ਪਾਰਟੀ ਦੇ ਵਿੱਚ ਨਵੇਂ ਲੀਡਰਾਂ ਦੀ ਵੀ ਉਨੀ ਪਛਾਣ ਹੈ, ਪੁਰਾਣੇ ਲੀਡਰਾਂ ਦੀ ਉਨੀ ਪਛਾਣ ਹੈ। ਸੋ ਹਰ ਇੱਕ ਨੂੰ ਬਣਦਾ ਮੌਕਾ, ਮਾਨ ਸਨਮਾਨ ਸਾਡੀ ਆਮ ਆਦਮੀ ਪਾਰਟੀ ਦਿੰਦੀ ਹੈ। ਸੋ ਇਹ ਪਾਰਟੀ ਜਿਹੜੀ ਹੈ ਇਹ ਇਮਾਨਦਾਰਾਂ ਦੀ ਪਾਰਟੀ ਹੈ। ਅਸੀਂ ਹਰ ਜਿਹੜਾ ਬੰਦਾ ਸਮਾਜ ਨੂੰ ਨਵੀਂ ਦੇ ਸੇਧ ਦੇ ਸਕਦਾ, ਸਮਾਜ ਨੂੰ ਨਵੇਂ ਤਰੀਕੇ ਨਾਲ ਸਿਰਜ ਸਕਦਾ, ਸਮਾਜ ਨੂੰ ਰੰਗਲਾ ਪੰਜਾਬ ਬਣਾ ਸਕਦਾ, ਉਹਨਾਂ ਵਾਸਤੇ ਪਾਰਟੀ ਦੇ ਚਾਰੇ ਦਰਵਾਜ਼ੇ ਖੁੱਲ੍ਹੇ ਆ। ਅਸੀਂ ਸਵਾਗਤ ਕਰਦੇ ਹਾਂ ਇਹੋ ਜਿਹੇ ਲੀਡਰਾਂ ਦਾ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਆਮ ਆਦਮੀ ਆਮ ਆਦਮੀ ਪਾਰਟੀ ਦਾ ਝੰਡਾ ਫੜ ਕੇ ਪੰਜਾਬ ਦੀ ਅਗਵਾਈ ਕਰਨਗੇ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ।
ਪੰਜਾਬ ਦੀ ਬੈਕਬੋਨ ਅਕਾਲੀ ਦਲ ਮੰਨੀ ਜਾਂਦੀ ਹੈ। ਅੱਜ ਵੀ ਅਕਾਲੀ ਦਲ ਕਹਿੰਦੇ ਜੀ ਪੰਜਾਬ ਦੀ ਬੈਕਬੋਨ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖੀ ਦਾ ਧੁਰਾ ਵਾ।
ਅਕਾਲੀ ਦਲ ਜਿਹੜੀ ਪੰਜਾਬ ਦੀ ਕਹਿ ਰਹੇ ਹੋ ਕਿ ਬੈਕਬੋਨ ਮੰਨੀ ਜਾਂਦੀ ਸੀ, ਅਕਾਲੀ ਦਲ ਬੈਕਬੋਨ ਹੁਣ ਪੈਰਾਲਾਈਸਿਸ ਹੋਣ ਤੇ ਆ ਰਿਹਾ, ਕਿਉਂਕਿ ਦੋ ਹਜ਼ਾਰ ਬਾਈ ਚ ਇਹੋ ਜਿਹਾ ਪੈਰਾਲਾਈਸਿਸ ਹੋਇਆ ਕਿ ਜਿੱਥੇ ਇਹਨਾਂ ਦੀਆਂ ਅਠਾਨਵੇਂ ਅਠਾਨਵੇਂ ਆਉਂਦੀਆਂ ਸੀ ਉੱਥੇ ਦੋ ਤਿੰਨ ਹੀ ਰਹਿ ਗਈਆਂ।
ਹੂੰ
ਸੋ ਤੁਸੀਂ ਦੇਖੋ ਨਾ, ਇਹ ਚੀਜ਼ ਜਿਹੜੀ ਹੈ ਇਹ ਹਰ ਚੀਜ਼ ਕਾਊਂਟ ਕਰਦੀ ਹੈ ਕਿ ਆਪਾਂ ਕਿੰਨਾ ਕੁ ਇਹ ਤਾਂ ਸੱਚੀ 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 ਇੱਕ ਗੱਲ ਗੱਲ ਮੈਂ ਤੁਹਾਨੂੰ ਦੱਸਾਂ ਸੁਮੇਧ ਜੀ, ਇਹ ਨਾ ਜਿਹੜੀ ਇਹਨਾਂ ਅਰਦਾਸ ਕੀਤੀ ਸੀ ਨਾ ਖਲੋ ਕੇ ਵੀ ਜੇ ਅਸੀਂ ਬੇਅਦਬੀ ਕੀਤੀ ਆ ਤੇ ਰੱਬਾ ਸਾਡਾ ਕੱਖ ਨਾ ਰਵੇ, ਉਹ ਸਾਹਮਣੇ ਪੂਰੀ ਹੋ ਗਈ ਹੈ।
ਪਰ ਉਹ
ਉਹੀ ਅਰਦਾਸ ਪੂਰੀ ਹੋਈ ਹੈ, ਹੋਰ ਕੁਛ ਨਹੀਂ। ਬਾਕੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹਨਾਂ ਦੀ ਫੁੱਲ ਫਲੈਜ ਸਰਕਾਰ ਰਹੀ ਦਸ ਸਾਲ।
ਜੀ।
ਹੁਣ ਇੱਕੋ ਹੀ ਸਾਡੇ ਭੈਣ ਜੀ ਹਰਸਿਮਰਤ ਕੌਰ, ਉਹ ਸੈਂਟਰ 'ਚ ਮਿਨਿਸਟਰ ਵੀ ਰਹੇ, ਇਸ ਵੇਲੇ ਸੰਸਦ ਮੈਂਬਰ ਵੀ ਨੇ।
ਜੀ, ਜੀ, ਜੀ।
ਸੋ ਹੁਣ ਮੌਕਾ ਏ ਉੱਥੋਂ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਹੁਣ ਇੱਕੋ ਹੀ ਪਰਿਵਾਰ ਦਾ ਮੈਂਬਰ ਰਹਿ ਗਿਆ, ਪਲੀਜ਼ ਇਹਨੂੰ ਵੀ ਘਰ ਭੇਜ ਦਿਓ ਤੇ ਆਰਾਮ ਨਾਲ ਸੁੱਖ ਦੀ ਜ਼ਿੰਦਗੀ ਕੱਟਣ। ਬੜਾ ਲੁੱਟ ਕੇ ਖਾ ਲਿਆ ਪੰਜਾਬ ਨੂੰ।
ਤੁਸੀਂ ਜਾਓਗੇ ਖੁੱਡੀਆਂ ਸਾਹਿਬ ਵਾਸਤੇ ਪ੍ਰਚਾਰ ਕਰਨ?
ਬਿਲਕੁਲ ਜੀ, ਪਾਰਟੀ ਡਿਊਟੀ ਲਾਵੇਗੀ, ਮੈਂ ਜ਼ਰੂਰ ਜਾਊਂਗਾ। ਸੱਚਾ ਸਿਪਾਹੀ ਹਾਂ ਪਾਰਟੀ ਦਾ, ਮੈਂ ਜ਼ਰੂਰ ਜਾਊਂਗਾ ਜੀ।
ਭਗਵੰਤ ਮਾਨ ਸਾਹਿਬ ਆ ਰਹੇ ਜੀ ਅੰਮ੍ਰਿਤਸਰ?
ਬਿਲਕੁਲ ਜੀ, ਆ ਰਹੇ। ਦਸ ਤਰੀਕ ਨੂੰ ਸਾਡੇ ਰੋਡ ਸ਼ੋਅ ਹੋ ਰਿਹਾ, ਸਰਦਾਰ ਭਗਵੰਤ ਸਿੰਘ ਮਾਨ ਜੀ ਇਸ ਰੋਡ ਸ਼ੋਅ ਦੀ ਅਗਵਾਈ ਕਰਨਗੇ ਤੇ ਸਾਡਾ ਸਮੁੱਚਾ ਕੈਡਰ, ਸਮੁੱਚੇ ਆਮ ਆਦਮੀ ਪਾਰਟੀ ਦੇ ਦਰਜਾ ਬਾਦਰਜਾ ਲੀਡਰ, ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਸਾਡੇ ਉਮੀਦਵਾਰ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਇਸ ਚੀਜ਼ ਦਾ ਕਿ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਅੰਮ੍ਰਿਤਸਰ ਦੀ ਧਰਤੀ ਤੇ ਆ ਰਹੇ ਆ ਤੇ ਰੋਡ ਸ਼ੋਅ ਕਰ ਰਹੇ ਆ।
ਹੂੰ ਸੀਐਮ ਮਾਨ ਦੇ ਆਉਣ ਦਾ ਕਿੰਨਾ ਕੁ ਫਾਇਦਾ ਮਿਲਦਾ ਇਸ ਵੇਲੇ ਅਗਰ ਪਾਰਟੀ ਦੀ ਗੱਲ ਕਰੀਏ?
ਦੇਖੋ ਜੀ, ਪੰਜਾਬ ਦੇ ਮਾਲਕ ਨੇ ਇਸ ਵੇਲੇ, ਪੰਜਾਬ ਦਾ ਰਾਜਾ ਹੈ ਸਾਡਾ ਸਰਦਾਰ ਭਗਵੰਤ ਸਿੰਘ ਮਾਨ ਇਸ ਵੇਲੇ। ਸੋ ਜੇ ਸੀਐਮ ਸਾਹਿਬ ਆਉਣਗੇ ਤਾਂ ਪੰਜਾਬ ਵਾਸਤੇ ਖਾਸ ਇਹੀ ਹੈ ਕਿ ਜਿਹੜੀ ਵੀ ਮੁਹਿੰਮ ਦੀ ਸ਼ੁਰੂਆਤ ਕਰਦੇ ਆ ਸਰਦਾਰ ਭਗਵੰਤ ਸਿੰਘ ਮਾਨ, ਅੰਮ੍ਰਿਤਸਰ ਦੀ ਧਰਤੀ ਤੋਂ ਕਰਦੇ ਆ। ਨਤਮਸਤਕ ਹੋ ਕੇ ਗੁਰੂ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ 'ਚ ਨਤਮਸਤਕ ਹੋ ਕੇ ਅਰਦਾਸ ਕਰਕੇ ਉਸ ਮੁਹਿੰਮ ਨੂੰ ਸ਼ੁਰੂ ਕਰਦੇ ਆ ਤੇ ਇਹ ਵੀ LokSabha ਅੰਮ੍ਰਿਤਸਰ ਦੀ ਮੁਹਿੰਮ ਜਿਹੜੀ ਇਹ ਵੀ ਉੱਥੋਂ ਸ਼ੁਰੂ ਕੀਤੀ ਹੈ। ਸੋ ਇਹ ਪੰਜਾਬ ਦੇ ਵਿੱਚ ਸਾਡੇ ਸੀਐਮ ਸਾਹਿਬ ਦਾ ਜਿਹੜਾ ਨਾਰਾ ਕਿ ਇਸ ਵਾਰ ਪੰਜਾਬ ਬਣੇਗਾ ਦੇਸ਼ ਦਾ ਹੀਰੋ, ਹੋਵੇਗੀ ਤੇਰਾਂ ਜ਼ੀਰੋ, ਇਹ ਤੇਰਾਂ ਜ਼ੀਰੋ ਹੋ ਕੇ ਰਹੇਗੀ।
ਆਖਰੀ ਸਵਾਲ ਲਾਂਗੇ, ਤੁਸੀਂ ਰੰਗਲੇ ਪੰਜਾਬ ਦੀ ਗੱਲ ਕਰਦੇ ਹੋ, ਭਾਜਪਾ ਦੇ ਜਿਹੜੇ ਕੈਂਡੀਡੇਟ ਨੇ ਉਹ ਲਗਾਤਾਰ ਕਹਿ ਰਹੇ ਨੇ ਕਿ ਮੈਂ ਅਮਰੀਕਾ ਦਾ ਵਿਜ਼ਨ ਲਿਆਉਣਾ ਚਾਹੁੰਦਾ, ਤਾਂ ਤੁਸੀਂ ਕਿਸ ਵਿਜ਼ਨ ਨੂੰ ਠੀਕ ਸਮਝਦੇ ਹੋ? ਕਿਉਂਕਿ ਅਮਰੀਕਾ ਇੱਕ ਵਿਕਸਿਤ ਕੰਟਰੀ ਹੈ, ਉਸ ਵਿਜ਼ਨ ਨੂੰ ਅਗਰ ਲਿਆਂਦੇ ਨੇ ਤਾਂ ਉਹਦਾ ਕਿੰਨਾ ਕੁ ਫਰਕ ਪਏਗਾ?
ਸਰ, ਗੱਲਾਂ ਨਾਲ ਨਹੀਂ ਆਉਣਾ ਜੀ, ਗੱਲਾਂ ਨਾਲ ਨਹੀਂ ਆਉਣਾ।
ਹਾਂਜੀ, ਨਹੀਂ, ਉਹ ਕਹਿੰਦੇ ਮੈਂ ਕਰਕੇ ਦਿਖਾਵਾਂ, ਮੈਨੂੰ ਮੌਕਾ ਮਿਲਿਆ ਮੈਂ ਕਰਾਂਗਾ।
ਵੇਖੋ ਨਹੀਂ, ਵੇਖੋ ਵੇਖੋ ਜੀ, ਇਹ ਨਹੀਂ, ਇਹ ਮੌਕਾ ਪੰਜਾਬੀ ਨਹੀਂ ਦੇ ਸਕਦੇ ਇਹਨਾਂ ਨੂੰ, ਗੱਲਾਂ ਨਾਲ ਨਹੀਂ ਆਉਣਾ। ਕਿਉਂਕਿ ਵੇਖੋ ਜੇਤਲੀ ਸਾਹਿਬ ਵੀ ਆਏ, ਉਹਨਾਂ ਵੀ ਬੜਾ ਕੁਝ ਲਿਆ ਲਿਆਂਦਾ। ਪੁਰੀ ਸਾਹਿਬ ਆਏ, ਸੈਂਟਰ 'ਚ ਮਿਨਿਸਟਰ ਵੀ ਰਹੇ, ਇੱਕ ਰੁਪਈਆ ਪੰਜਾਬ 'ਚ ਨਹੀਂ ਪਾਇਆ।
ਪਰ ਉਹ ਕਹਿੰਦੇ ਮੇਰੇ ਕੋਲ ਵਿਜ਼ਨ ਹੈਗਾ, ਮੈਂ ਪਾਵਾਂਗਾ।
ਉਹ ਵਿਜ਼ਨ ਤਾਂ ਸਰ ਇਦਾਂ ਦੇ ਵਿਜ਼ਨ ਤੇ ਪੰਜਾਹ ਲਈ ਫਿਰਦੇ ਆ, ਪਰ ਵਿਜ਼ਨ ਇਹ ਮੌਕਾ ਨਹੀਂ ਗਵਾਉਣਾ ਚਾਹੁੰਦੇ ਜੀ ਅਸੀਂ। ਪੰਜਾਬ ਦੇ ਲੋਕ ਮੌਕਾ ਨਹੀਂ ਗਵਾਉਣਗੇ।
ਹੂੰ
ਸਿੱਧੀ ਜੀ ਗੱਲ ਆ ਕਿ ਪੰਜਾਬ ਦੇ ਲੋਕ ਲੋਕਲ ਲੀਡਰ ਨੂੰ ਪਸੰਦ ਕਰਦੇ ਆ ਤੇ ਲੋਕਲ ਲੀਡਰ ਦੇ ਵਿੱਚ ਸਰਦਾਰ ਕੁਲਦੀਪ ਸਿੰਘ ਕੁਲਦੀਪ ਸਿੰਘ ਕੁਲਦੀਪ ਸਿੰਘ ਧਾਰੀਵਾਲ ਜੀ ਬੜੇ ਵੱਡੇ ਮਾਰਜਨ ਦੇ ਨਾਲ ਜਿੱਤ ਰਹੇ ਆ।
ਉਹ ਕਹਿੰਦੇ ਮੈਂ ਵੀ ਫੌਜੀ ਹਾਂ, ਉਹ ਕਹਿੰਦੇ ਉਹ ਕਹਿੰਦੇ ਮੈਂ
ਲੋਕਾਂ 'ਚ ਰਹਿਣ ਵਾਲਾ ਲੀਡਰ, ਲੋਕਾਂ ਦੀ ਆਵਾਜ਼ ਸੁਣਨ ਵਾਲਾ ਲੀਡਰ ਸਰਦਾਰ ਕੁਲਦੀਪ ਸਿੰਘ ਧਾਰੀਵਾਲ, ਸਰਦਾਰ ਭਗਵੰਤ ਸਿੰਘ ਮਾਨ, ਜਿਹੜਾ ਪੰਜਾਬ ਦੇ ਹਰ ਇੱਕ ਬਸ਼ਿੰਦੇ ਦੀ ਜਿਹੜਾ ਉਹਨਾਂ ਨੂੰ ਫਿਕਰ ਆ ਕਿ ਇਸ ਬੰਦੇ ਵਾਸਤੇ ਮੈਂ ਕੀ ਕਰਨਾ, ਇਸ ਇਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਕੀ ਕਰਨਾ, ਇਹਨਾਂ ਦੇ ਬੱਚਿਆਂ ਦੀ, ਇਹਨਾਂ ਦੇ ਬਜ਼ੁਰਗਾਂ ਦੀ ਸਿਹਤ ਦਾ ਖਿਆਲ ਰੱਖਣਾ ਕਿ ਨਹੀਂ ਰੱਖਣਾ।
ਪਰ ਉਹ ਕਹਿੰਦੇ ਉਹ ਕਹਿੰਦੇ ਮੈਂ ਪਰ ਉਹ ਕਹਿੰਦੇ ਉਹ ਕਹਿੰਦੇ ਉਹ ਕਹਿੰਦੇ ਮੈਂ ਵੀ ਐਸੇ ਕਰਕੇ ਆ ਰਿਹਾ, ਮੈਂ ਫੌਜੀ ਹਾਂ, ਮੈਂ ਫੌਜ ਲੜ ਜੰਗ ਲੜਨ ਗਿਆ ਸੀ, ਵਿਦੇਸ਼ਾਂ 'ਚ ਜੰਗ ਲੜ ਕੇ ਆਇਆ, ਹੁਣ ਮੈਂ ਆਪਣੇ ਸਮੁੰਦਰੀ ਹਾਊਸ 'ਚ ਆ ਗਿਆ ਵਾਂ ਤੇ ਮੈਂ ਅੰਮ੍ਰਿਤਸਰ 'ਚ ਰਹਿ ਕੇ ਅੰਮ੍ਰਿਤਸਰ ਦਾ ਕੰਮ ਕਰਾਂਗਾ।
ਬਸ ਜੀ, ਹੁਣ ਉੱਥੋਂ ਰਿਟਾਇਰ ਹੋ ਕੇ ਆ ਕੇ ਤੇ ਚੁੱਪ ਕਰਕੇ ਰੈਸਟ ਕਰੋ। ਬੜਾ ਕੰਮ ਕਰ ਲਿਆ ਤੁਸੀਂ, ਹੁਣ ਕੀ ਕਰਨਾ? ਹੁਣ ਤੁਹਾਡੀ ਰੈਸਟ ਕਰਨ ਦੀ ਉਮਰ ਹੈ, ਪਲੀਜ਼ ਰੈਸਟ ਕਰੋ। ਇਸ ਕਰਕੇ ਨਾ ਪੰਜਾਬ ਦੇ ਨਵੀਂ ਜਨਰੇਸ਼ਨ ਨੂੰ ਅੱਗੇ ਆਉਣ ਦਿਓ ਤੇ ਪੰਜਾਬ ਦਾ ਕੁਝ ਭਲਾ ਥੋੜਾ ਬਹੁਤਾ ਕਰ ਸਕੀਏ। ਸੋ ਮੈਂ ਤੁਹਾਡੇ ਅੱਗੇ ਅਪੀਲ ਕਰਦਾ ਕਿ ਤੁਸੀਂ ਆਪਣੀ ਮਾਧਿਅਮ ਰਾਹੀਂ ਇਹ ਵੀ ਦੱਸੋ ਕਿ ਇੱਕ ਆਮ ਆਦਮੀ ਪਾਰਟੀ ਹੈ ਜਿਹੜੇ ਨਵੇਂ ਚਿਹਰਿਆਂ ਨੂੰ ਮੌਕਾ ਦਿੰਦੀ ਹੈ, ਨਵੇਂ ਯੰਗਸ ਨੂੰ ਯੰਗਸਟਰ ਨੂੰ ਮੌਕਾ ਦਿੰਦੀ ਹੈ ਰਾਜਨੀਤੀ ਚ ਆਉਣ ਦਾ ਤੇ ਰਾਜਨੀਤੀ ਨੂੰ ਬਦਲਣ ਦਾ। ਸੋ ਅਸੀਂ ਇੱਕੋ ਗੱਲ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਸੀ, ਅਸੀਂ ਰਾਜ ਕਿਹਾ ਸੀ ਕਿ ਅਸੀਂ ਰਾਜਨੀਤੀ ਕਰਨ ਨਹੀਂ ਆਏ, ਰਾਜਨੀਤੀ ਨੂੰ ਬਦਲਣ ਆਏ ਹਾਂ, ਤੇ ਅੱਜ ਰਾਜਨੀਤੀ ਬਦਲ ਰਹੀ ਹੈ।
ਤੇ ਇਸ ਵੇਲੇ ਚੈਲੰਜ ਕਿਹੜਾ ਤੁਹਾਡੇ ਅੱਗੇ?
ਕੋਈ ਚੈਲੰਜ ਨਹੀਂ ਜੀ। ਚੈਲੰਜ ਤੇ ਤਾਂ ਹੋਵੇ ਜੇ ਕੋਈ ਬਰਾਬਰ ਦਾ ਖਿਡਾਰੀ ਹੋਵੇ। ਬਰਾਬਰ ਦਾ ਖਿਡਾਰੀ ਕੋਈ ਨਹੀਂ ਜੇ ਹੈਗਾ। ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦੋ ਲੱਖ ਵੋਟ ਦੇ ਨਾਲ ਅੰਮ੍ਰਿਤਸਰ ਤੋਂ ਜਿੱਤ ਰਹੇ ਆ।
ਪਰ ਉਹ ਵਿਪਕਸ਼ ਕਹਿੰਦਾ ਸਾਨੂੰ ਤਾਂ ਕੰਮ ਨਜ਼ਰ ਹੀ ਨਹੀਂ ਆਉਂਦੇ।
ਵਿਪਕਸ਼ ਵੇਖੋ ਜੀ, ਹੁਣ ਐਨਕਾਂ ਦਾ ਨੰਬਰ ਚੇਂਜ ਕਰਨਾ ਪਊਗਾ ਤੇ ਕੰਮ ਫੇਰ ਹੀ ਨਜ਼ਰ ਆਉਣਗੇ ਨਾ। ਹੁਣ ਐਨਕਾਂ ਪੁਰਾਣੀਆਂ ਹੋ ਗਈਆਂ, ਧੁੰਦ ਆ ਗਈ ਉਹਨਾਂ ਅੱਗੇ, ਉਹਨਾਂ ਤੇ ਧੂੜ ਘੱਟਾ ਆ ਗਿਆ, ਜਾਂ ਤਾਂ ਨਵੀਆਂ ਲੈਣੀਆਂ ਪੈਣੀਆਂ ਜਾਂ ਸਾਫ਼ ਕਰਨੀਆਂ ਪੈਣੀਆਂ।
ਅੱਛਾ, ਹੂੰ
ਸੋ ਇੰਨਾ ਟਾਈਮ ਨਹੀਂ ਹੈਗਾ।
ਤੇ ਇਹਨਾਂ ਜਿੱਥੇ ਨਾ ਬਦਲਾਵ ਕਰ ਦਿਓ ਤੇ ਐਨਕਾਂ ਵੀ ਲੈ ਦਿਓ ਉਹਨਾਂ ਨੂੰ ਤਾਂ ਕਿ ਨਜ਼ਰ ਆ ਜਾਵੇ ਉਹਨਾਂ ਨੂੰ।
ਨਹੀਂ ਜੀ, ਇਹ ਕੰਮ ਅਸੀਂ ਨਹੀਂ ਕਰਨਾ। ਐਨਕਾਂ ਇਹ ਲੋਕਾਂ ਨੇ ਸ਼ੀਸ਼ਾ ਵਿਖਾ ਸ਼ੀਸ਼ਾ ਸਾਫ਼ ਕਰ ਦੇਣਾ ਐਨਕਾਂ, ਜੋ ਤੇਰਾਂ ਜ਼ੀਰੋ ਹੋ ਗਏ ਉਹ ਆਰਾਮ ਨਾਲ ਦਿਸੂਗਾ।
ਹੂੰ
ਇਸ ਕਰਕੇ ਤੇਰਾਂ ਜ਼ੀਰੋ ਵਾਲਾ ਸ਼ੀਸ਼ਾ ਜਿਹੜਾ ਉਹ ਇਹਨਾਂ ਦੇ ਸਾਹਮਣੇ ਰੱਖਾਂਗੇ ਤੇ ਫੇਰ ਦਿਸੂਗਾ ਉਹ।
ਸਾਰਾ ਦਿਖੂਗਾ।
ਇਸ ਕਰਕੇ ਇਹਨਾਂ ਨੂੰ ਵਿਕਾਸ ਅਜੇ ਨਹੀਂ ਦਿਸਣਾ, ਅਜੇ ਇਹਨਾਂ ਨੂੰ ਸਾਢੇ ਅੱਠ ਸੌ ਮੁਹੱਲਾ ਕਲੀਨਿਕ ਨਹੀਂ ਦਿਸਣੇ, ਅਜੇ ਇਹਨਾਂ ਨੂੰ ਇੱਕ ਸੌ ਸਤਾਰਾਂ ਇੱਕ ਸੌ ਵੀਹ ਐਮੀਨੈਂਸ ਸਕੂਲ ਆਫ ਐਮੀਨੈਂਸ ਨਹੀਂ ਦਿਸਣੇ ਨੇ, ਅਜੇ ਇਹਨਾਂ ਨੂੰ ਪੰਜਾਬ ਦੇ ਵਿੱਚ ਜਿਹੜੇ ਆ ਛੇ ਸੌ ਯੂਨਿਟ ਫ੍ਰੀ ਵਾਲੇ ਬਿੱਲ, ਬਿਜਲੀ ਦੇ ਬਿੱਲ ਨਹੀਂ ਦਿਸਣੇ ਅਜੇ ਇਹਨਾਂ ਨੂੰ। ਇਸ ਕਰਕੇ ਅਜੇ ਬੜਾ ਕੁਝ ਨਹੀਂ ਦਿਸਣਾ। ਸੋ ਮੇਰੇ ਵੀਰੋ, ਮੈਂ ਤੁਹਾਨੂੰ ਇੱਕ ਅਪੀਲ ਕਰਦਾ ਕਿ ਆਪਾਂ ਸਾਰੇ ਹੁੰਮ ਹੁਮਾ ਕੇ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਪੰਜਾਬ ਦਾ ਇਤਿਹਾਸ ਲਿਖ ਦਈਏ, ਜੋ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਤੇਰਾਂ ਜ਼ੀਰੋ ਕਰ ਦਈਏ। ਬਾਕੀ ਪੰਜਾਬ ਦੇ ਵਾਸਤੇ ਸਾਡਾ ਇੱਕ ਇੱਕ ਬੂੰਦ ਦਾ ਖਤਰਾ ਉਹ ਵੀ ਹਾਜ਼ਰ ਰਹੇਗਾ।
ਸ਼ੁਕਰੀਆ। ਤਾਂ ਇਹ ਸਨ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਤਾਂ ਖੁੱਲ੍ਹ ਕੇ ਚਰਚਾ ਹੋਈ ਹੈ ਔਰ ਖਾਸ ਕਰਕੇ ਜੋ ਬਿਕਰਮ ਸਿੰਘ ਮਜੀਠੀਆ ਆਣਾ ਵੱਲੋਂ ਦਾਅਵਾ ਕੀਤਾ ਗਿਆ, ਉਹ ਕਹਿੰਦੇ ਮੈਂ ਆਪਣੇ ਦਾਅਵੇ ਤੇ ਕਾਇਮ ਆ ਕਿ ਕਿ ਉਹ ਭਾਜਪਾ ਜਾ ਰਹੇ ਨੇ, ਲੇਕਿਨ ਉਹਦਾ ਸਿੱਧਾ ਜਵਾਬ ਵੀ ਦਿੰਦੇ ਨਜ਼ਰ ਆਏ ਨੇ। ਹੁਣ ਦੇਖਣਾ ਹੋਏਗਾ ਕਿ ਇੱਕ ਜੂਨ ਨੂੰ ਪੰਜਾਬ ਦੀ ਜਨਤਾ ਕਿਹੜਾ ਬਟਨ ਨੱਪਦੀ ਹੈ ਤੇ ਕਿਸ ਨੂੰ ਆਪਣਾ ਹੀਰੋ ਬਣਾਉਂਦੀ ਹੈ, ਕਿਉਂਕਿ ਸਿਆਸੀ ਪਾਰਟੀਆਂ ਆਪਣੇ ਦਾਅਵੇ ਕਰ ਰਹੀਆਂ ਨੇ, ਲੇਕਿਨ ਸਵਾਲ ਹੁਣ ਸਭ ਕੁਝ ਜਨਤਾ ਦੇ ਅੱਗੇ ਹੈ, ਕਿਉਂਕਿ ਸਿਆਸੀ ਚਸ਼ਮੇ ਨੂੰ ਸਾਫ਼ ਕਰਨ ਦੀ ਜ਼ਿੰਮੇਵਾਰੀ ਹੁਣ ਜਨਤਾ ਦੀ ਹੈ। ਹੁਣ ਦੇਖਣਾ ਹੋਏਗਾ ਕਿ ਕਿਸ ਤਰੀਕੇ ਨਾਲ ਜਨਤਾ ਸਾਫ਼ ਕਰਦੀ ਹੈ ਅਤੇ ਕਿਸ ਨੂੰ ਪੰਜਾਬ ਦਾ ਸਿਕੰਦਰ ਬਣਾਉਂਦੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.